ਕੰਪਿਊਟਰ ਟੀਚਰਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪਿਛਲੇ ਲੰਮੇ ਸਮੇਂ ਤੋਂ ਸੰਗਰੂਰ ਦੇ ਡੀਸੀ ਦਫ਼ਤਰ ਦੇ ਬਾਹਰ ਤਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਅਤੇ ਕਈ ਤਰੀਕਿਆਂ ਦੇ ਨਾਲ ਕੰਪਿਊਟਰ ਟੀਚਰਾਂ ਦੇ ਵੱਲੋਂ ਆਪਣੀ ਆਵਾਜ਼ ਪੰਜਾਬ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਲੰਮੇ ਸਮੇਂ ਤੋਂ ਪ੍ਰਦਰਸ਼ਨ ਕਰਨ ਦੇ باوجود ਵੀ ਸਰਕਾਰ ਦੇ ਵੱਲੋਂ ਉਨ੍ਹਾਂ ਦੀ ਮੰਗ ਦੇ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ ਅਤੇ ਹੁਣ ਕੰਪਿਊਟਰ ਟੀਚਰਾਂ ਦੇ ਹੱਕ ਦੇ ਵਿੱਚ ਵਿਰੋਧੀ ਪਾਰਟੀਆਂ ਨੇ ਵੀ ਆਪਣਾ ਸਮਰਥਨ ਦੇਣਾ ਸ਼ੁਰੂ ka te te. ਦੱਸ ਦੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਵਿਨਰਜੀਤ ਗੋਲਡੀ ਦੇ ਵੱਲੋਂ ਅੱਜ ਡੀਸੀ ਦਫ਼ਤਰ ਦੇ ਬਾਹਰ ਬੈਠੇ ਕੰਪਿਊਟਰ ਟੀਚਰਾਂ ਦੇ ਹੱਕ ਦੇ ਵਿੱਚ ਪਹੁੰਚ ਕੇ ਹਾ ਦਾ ਨਾਅਰਾ ਮਾਰਿਆ ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਵਿਨਰਜੀਤ ਗੋਲਡੀ ਨੇ ਕਿਹਾ ਕਿ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਵੱਲੋਂ ਹਰ ਬੇਰੋਜ਼ਗਾਰ ਵਰਗ ਦੇ ਨਾਲ ਵਾਅਦਾ ਕੀਤਾ ਗਿਆ ਸੀ ਕਿ ਸਾਡੀ ਸਰਕਾਰ ਬਣਨ ਤੋਂ ਬਾਅਦ ਕਿਸੇ ਤਰ੍ਹਾਂ ਦਾ ਕੋਈ ਵੀ ਦਰਨਾ ਪ੍ਰਦਰਸ਼ਨ ਨਹੀਂ ਕਰਨਾ ਪਵੇਗਾ ਪਰ ਲੰਮਾ ਸਮਾਂ ਬੀਤ ਜਾਣ ਦੇ ਬਾਵਜੂਦ ਵੀ ਪੰਜਾਬ ਦੇ ਲਾਤ ਤਹਨਾ ਨਾਲੋਂ ਬੱਤਰ ਹੋ ਗਏ ਨੇ ਪੰਜਾਬ ਸਰਕਾਰ ਦੇ ਵੱਲੋਂ ਉਹਨਾਂ ਦੀ ਕੋਈ ਸਾਰ ਨਹੀਂ ਲਈ ਜਾ ਰਹੀ ਅਤੇ ਉਹਨਾਂ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਨੂੰ ਜਲਦ ਇੰਨਾ ਕੰਪਿਊਟਰ ਟੀਚਰਾਂ ਦੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਨੇ ਕਿਉਂਕਿ ਇਹ ਬਹੁਤ ਲੰਮੇ ਸਮੇਂ ਤੋਂ ਆਪਣੀਆਂ ਨੌਕਰੀਆਂ ਦੀ ਉਡੀਕ ਕਰ ਰਹੇ ਨੇ ਟੀਚਰ ਨੇ तकरीबन 9 25 26 ਦਿਨ ਹੋ ਗਏ ਪਰ ਜੇ ਮੰਗਾਂ ਦੀ ਗੱਲ ਕਰੀ ਤਾਂ ਉਵੇਂ ਹੀ ਹੈ ਤੇ ਅੱਜ ਤੁਸੀਂ ਆਇਓ ਕੀ ਕੀ ਯਾਰ ਜਿਹੜੇ ਲੋਕ ਇਹ ਕਹਿੰਦੇ ਸੀ ਕਿ ਪੰਜਾਬ ਦੇ ਵਿੱਚ ਕਿਤੇ ਵੀ ਨਾ ਕੋਈ ਧਰਨਾ ਹੋ ਨਾ ਕੋਈ ਮਜ਼ਾਰਾ ਹੋ ਨਾ ਕਿਤੇ ਸਾਡੀਆਂ ਭੈਣਾਂ ਦੀਆਂ ਚੁੰਨੀਆਂ ਲੈਣਗੀਆਂ ਤੇ ਨਾ ਕਿਸ ਦੀਆਂ ਪੱਗਾਂ ਉਤਰਨਗੀਆਂ ਜਿਹੜਾ ਕਿਤੇ ਟੀਚਰ ਹੈ ਕੋਈ ਗੁਰੂ ਹੈ ਜਦੋਂ ਕਹਿੰਦੇ ਸੀ ਆਉਂਦਾ ਸੀ ਉਹਦੀਆਂ ਹੱਕਾਂ ਦੇ ਮੰਗਣ ਵਾਸਤੇ ਵੀ ਜਦੋਂ ਘਰੇ ਜਾਂਦੇ ਮਾਂ ਨੂੰ ਪੁੱਛਦੀ ਸੀ ਕਿੱਥੋਂ ਆਇਆ ਤੇ ਕਹਿੰਦਾ ਸੀ ਮਾਂ ਗਟਾਂਗਾ ਖਾ ਕੇ ਆਇਆ ਜਿਹੇ ਜੇ ਇਮੋਸ਼ਨਲ ਜਿਹੜੀਆਂ ਜਿਹੜੇ ਇਹ ਜੇ ਇਮੋਸ਼ਨਲ ਹਤਿਆਚਾਰ ਕਰਨ ਵਾਲੇ ਅੱਜ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜਿਨ੍ਹਾਂ ਨੂੰ ਅੱਜ ਇਹ ਨਹੀਂ ਦਿਖਾਈ ਦਿੰਦਾ ਕਿ ਉਹਨਾਂ ਦੇ ਆਪਣੇ ਹੋਮ ਡਿਸਟ੍ਰਿਕਟ ਦੇ ਵਿੱਚ ਉਹਨਾਂ ਦੇ ਘਰ ਦੇ ਨੇੜੇ ਅੱਜ ਡੀਸੀ ਦਫ਼ਤਰ ਸੰਗਰੂਰ ਦੇ ਸਾਹਮਣੇ ਪਿਛਲੇ 25 ਦਿਨਾਂ ਤੋਂ ਭੁੱਖ ਹੜਤਾਲ ਤੇ ਉਹ ਟੀਚਰ ਸਹਿਬਾਨ ਬੈਠੇ ਨੇ ਜਿਹੜਾ ਸਮਾਜ ਦੇ ਵਿੱਚ ਟੀਚਰ ਸਾਰੇ ਪੜ੍ਹੇ ਲਿਖੇ ਹੁੰਦੇ ਨੇ ਪਰ ਇਹ ਵੀ ਹਾਈਲੀ ਐਜੂਕੇਟਿਡ ਜਿਹੜੇ ਟੀਚਰ ਨੇ ਉਹ ਇੱਥੇ ਅੱਜ ਜਿਹੜੇ ਤਰ ਭੁੱਖ ਹੜਤਾਲ ਤੇ ਬੈਠੇ ਨੇ ਇਹਨਾਂ ਟੀਚਰ ਦੇ ਵਿੱਚ ਜਿਹੜੇ ਕੰਪਿਊਟਰ ਅਧਿਆਪਕ ਨੇ ਕੰਪਿਊਟਰ ਦੇ ਵਿੱਚ ਇਹਨਾਂ ਨੇ ਬੀਟੈਕ ਕੀਤੀ ਹੈ ਐਮਟੈਕ ਕੀਤੀ ਹੈ ਕਿਸੇ ਨੇ ਐਮਸੀਏ ਕੀਤੀ ਹੈ ਕਿਸੇ ਨੇ ਐਮਐਸਸੀ ਕੀਤੀ ਹੈ ਉਹ ਟੀਚਰ ਸਹਿਬਾਨ ਨੇ ਜਿਨ੍ਹਾਂ ਦੇ ਨਾਲ ਅੱਜ ਤੱਕ ਯੁੱਗ ਚੱਲਦਾ ਹੈ ਜਿਨ੍ਹਾਂ ਦੇ ਪੜ੍ਹਾਏ ਹੋਏ ਅੱਜ ਵੱਡੇ ਵੱਡੇ ਜਿਹੜੇ ਅੱਜ ਦੇ ਕਾਰਪੋਰੇਟ ਵਰਡ ਹੈ ਅੱਜ ਦੁਨੀਆ ਨੂੰ ਚਲਾਉਣ ਵਾਲੇ ਜਿਹੜੇ ਬੱਚੇ ਨੇ ਉਹ ਅੱਜ ਇਹਨਾਂ ਦੇ ਪੜ੍ਹਾਏ ਹੋਏ ਬੱਚੇ ਜਿਹੜੇ ਉਹਨੂੰ ਚਲਾ ਰਹੇ ਨੇ ਤੇ ਅੱਜ ਦੇ ਇਸ ਯੁੱਗ ਦੇ ਵਿੱਚ ਅੱਜ ਦੇ ਇਸ ਯੁੱਗ ਦੇ ਵਿੱਚ ਜਿਹੜੇ ਇਹ ਜੇ ਟੀਚਰਾਂ ਦਾ ਨਿਰਾਦਰ ਕਰਨਾ ਜਿਹੜਾ ਹੈ ਕਿ ਉਹਨਾਂ ਨੂੰ ਟਾਈਮ ਨਹੀਂ ਦਿੱਤਾ ਜਾ ਰਿਹਾ ਇੱਕ ਮੀਟਿੰਗ ਵਾਸਤੇ ਮੈਨੂੰ ਇਹ ਪਤਾ ਲੱਗਿਆ ਕਿ ਲੰਮੇ ਸਮੇਂ ਤੋਂ ਤਕਰੀਬਨ 20 ਤੋਂ 25 ਮੀਟਿੰਗਾਂ ਮੁੱਖ ਮੰਤਰੀ ਸਾਹਿਬ ਨੇ ਇਹਨਾਂ ਨੂੰ ਸਮਾਂ ਦੇ ਕੇ ਕੈਂਸਲ ਕਰਤੀਆਂ ਪਰ ਇਹਨਾਂ ਦੀਆਂ ਮੰਗਾਂ ਤੇ ਗੌਰ ਨਹੀਂ ਕੀਤਾ ਗਿਆ ਜਿਹੜਾ ਮੁੱਖ ਮੰਤਰੀ ਕਹਿੰਦਾ ਹਰ ਵੇਲੇ ਕਹਿੰਦਾ ਕਿ ਮੇਰੇ ਦਰਵਾਜ਼ੇ ਖੁੱਲੇ ਨੇ ਜਦੋਂ ਮਰਜੀ ਆ ਜਾਓ ਅੱਜ ਸੰਗਰੂਰ ਕੱਲ ਜਦੋਂ ਪਹੁੰਚੇ ਨੇ ਇੱਥੇ ਉਹ ਸੰਗਰੂਰ ਦੇ ਵਿੱਚ ਇਹਨਾਂ ਨੂੰ 5 ਮਿੰਟ ਵਾਰ ਮਿਲਣ ਵਾਸਤੇ 5 ਮਿੰਟ ਦਾ ਟਾਈਮ ਜਿਹੜਾ ਹੈ ਉਹਨਾਂ ਨੇ ਇਹਨਾਂ ਨੂੰ ਨਹੀਂ ਦਿੱਤਾ ਇਹ ਜੇ ਮੁੱਖ ਮੰਤਰੀ ਤੋਂ ਫਿਰ ਕੀ ਕਰਾਉਣਾ ਯਾਰ ਮੈਨੂੰ ਲੱਗਦਾ ਹੈ ਕਿ ਭਰਾਵਾ ਚੰਗਾ ਹੋ ਪੰਜਾਬ ਬਾਜੂ ਜੇ ਤੂੰ ਲਾਂਬੇ ਹੋ ਜੇ ਤੇ ਇਹਨਾਂ ਦੀਆਂ ਮੰਗਾਂ ਵੀ ਕੋਈ ਇਹ ਨਹੀਂ ਕਹਿ ਸਕਦੇ ਕਿ ਨਜਾਇਜ਼ ਮੰਗਾਂ ਨਜਾਇਜ਼ ਮੰਗਾਂ ਉਹਨਾਂ ਦੀਆਂ ਹੁੰਦੀਆਂ ਨੇ ਕਿ ਜੀ ਅਸੀਂ ਸਾਡਾ ਅਸੀਂ ਕਰਤਾ ਕੁਝ ਨਹੀਂ ਰਹੇ ਤੇ ਸਾਨੂੰ ਦਿੱਤਾ ਸਾਰਾ ਕੁਝ ਜਾਵੇ ਵੈਲ এডਿਕੇਟਿਡ ਪੜਾਅ ਚੰਗਾ ਰਹੇ ਨੇ ਸਮਾ ਜਿਹੜਾ ਜਹਹਿ ਜੀ ਡਿਊਟੀ ਹੈ ਉਹ ਨਿਭਾ ਰਹੇ ਨੇ ਮੈਨੂੰ ਦੱਸ ਰਹੇ ਸੀ ਕਿ ਕਰੋਨਾ ਦੇ ਵਿੱਚ ਵੀ ਡਿਊਟੀ ਨਿਭਾਈ ਤੇ ਤਰਾਸ ਦੀ ਦੇਖੋ ਕਿ ਕਰੋਨਾ ਦੇ ਵਿੱਚ ਇਹਨਾਂ ਦਾ ਇੱਕ ਟੀਚਰ ਜਿਹੜਾ ਹੈ ਇਸ ਸੰਸਾਰਿਕ ਯਾਤਰਾ ਨੂੰ ਪੂਰੀ ਕਰ ਗਏ ਪਰ ਉਹ ਦੀ ਅੱਜ ਤੱਕ ਜਿਹੜੀ ਉਹਦੇ ਪਰਿਵਾਰ ਨੂੰ ਜਿਹੜਾ ਕਰੋਨਾ ਵਾਰੀਅਰ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ ਅੱਜ 3 ਸਾਲ ਹੋ ਗਏ 2.5 ਸਾਲ ਕਰੋਨਾ ਨਿਕਲੇ ਨੂੰ ਪਰ ਕਰੋਨਾ ਵਾਰੀਅਰ ਦਾ ਮੁਆਵਜ਼ਾ ਜਿਹੜਾ ਮਿਲਣਾ ਚਾਹੀਦਾ ਫਾਈਲ ਅੱਜ ਵੀ ਫਾਈਨੈਂਸ ਡਿਪਾਰਟਮੈਂਟ ਦੇ ਵਿੱਚ ਮੇ ਪਈ ਹੈ ਤੇ ਜਿਹੜਾ ਮੈਂ ਵਿੱਤ ਮੰਤਰੀ ਸਾਹਿਬ ਵੀ ਇਸੇ ਜ਼ਿਲ੍ਹੇ ਦੇ ਟੀਮਾ ਸਾਹਿਬ ਤੁਸੀਂ ਤਾਂ ਘੱਟੋ ਘੱਟ ਮਾੜਿਆ ਸ਼ਰਮ ਕਰ ਲਓ ਕਿ ਇਹਨਾਂ ਲੋਕਾਂ ਨੂੰ ਜਿਹੜੀ ਬਣਦੀ ਇਹਨਾਂ ਨੂੰ 50 ਲੱਖ ਰੁਪਈਆ ਜੋ ਵੀ ਤੁਸੀਂ ਦਿੰਦੇ ਸੀ ਉਹ ਵੰਦਾ ਕਰੋਨਾ ਵਾਰੀਅਰ ਦਾ ਇਹਨਾਂ ਦੇ ਤਾਂ ਦਿੱਤਾ ਜਾਵੇ ਉਹਨਾਂ ਨੇ ਮੰਗਾ ਕੀ ਨੇ ਮੰਗਾ ਇਹ ਕਹਿ ਰਹੇ ਨੇ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਸਰਕਾਰ ਸੀ 2011 ਚ ਇੱਕ ਨੋਟੀਫਿਕੇਸ਼ਨ ਹੋਇਆ ਇਹ ਚਾਹੁੰਦੇ ਨੇ ਕਿ ਉਸ ਨੋਟੀਫਿਕੇਸ਼ਨ ਨੂੰ ਲਾਗੂ ਕਰ ਦਿੱਤਾ ਜਾਵੇ ਬਸ ਇੰਨਾ ਕੰਮ ਹੈ ਜਿਹੜਾ ਅੱਜ ਤੋਂ 13 ਸਾਲ ਪਹਿਲਾਂ ਕੋਈ ਨੋਟੀਫਿਕੇਸ਼ਨ ਹੋਇਆ ਉਹਨੂੰ ਲਾਗੂ ਕਰ ਦੋ ਦੂਜਾ 6ਵਾਂ ਪੇ ਕਮਿਸ਼ਨ ਲਾਗੂ ਕਰ ਦੋ ਉਹ ਹੱਕ ਹੈ ਇਹਨਾਂ ਦਾ ਜੋ ਇੱਕ ਟੀਚਰ ਅੱਜ 18-18 20-20 ਸਾਲ ਤੋਂ ਇਹ ਕੰਮ ਕਰ ਰਹੇ ਨੇ ਬਤੌਰ ਅਧਿਆਪਕ ਇਹ ਚਾਹੁੰਦੇ ਨੇ ਕਿ ਸਾਨੂੰ ਸਿੱਖਿਆ ਵਿਭਾਗ ਜਿਹੜਾ ਹੈ ਉਹ ਡਾਇਰੈਕਟਲੀ ਸਾਡੇ ਨਾਲ ਡੀਲ ਕਰੇ ਪ੍ਰਵਾਤ ਜੇ 10 ਸਾਲ ਕਿਸੇ ਦੇ ਘਰ ਚ ਰਹਿਣ ਲੱਗ ਜੇ ਬੰਦਾ ਉਹਦੇ ਤੇ ਕਬਜ਼ਾ ਸ਼ੋਅ ਕਰ ਲਾਏ ਤਾਂ ਫਿਰ ਰੈਗੂਲਰ ਭਰਤੀ ਹੋਏ ਹੋਏ ਨੇ 2004 ਦੇ ਜੇ ਨਾ ਰੈਗੂਲਰ ਭਰਤੀ ਹੋਈ ਆ ਤਾਂ ਇਹਨਾਂ ਦਾ ਬੰਦਾ ਹੱਕ ਇਹਨਾਂ ਨੂੰ ਮਿਲਣਾ ਚਾਹੀਦਾ ਫਿਰ ਇਹਨਾਂ ਦੇ ਮੰਗਾਂ ਦੇਖੋ ਕਿੰਨੀਆਂ ਸੋਹਣੀਆਂ ਨੇ ਕਿ 6ਵੀਂ ਤੋਂ 12ਵੀਂ ਤੱਕ ਦਾ ਜੇ ਕੋਈ ਬੱਚਾ ਜਿਹੜਾ ਕੰਪਿਊਟਰ ਕੋਰਸ ਕਰਦਾ ਹੈ ਉਹਨੂੰ ਜਦੋਂ ਕਹਿੰਦੇ ਜੇ 120 ਘੰਟੇ ਦਾ ਕੋਰਸ ਹੋਵੇ ਤਾਂ 9001 ਜਿਹੜਾ ISO ਆ ਉਹਦੇ ਤਹਿਤ ਉਹਨੂੰ ਸਰਟੀਫਿਕੇਟ ਮਿਲਣਾ ਚਾਹੀਦਾ ਕਿੰਨੀ ਕਿੰਨੀ ਚੰਗੀ ਮੰਗ ਹੈ ਸਾਡੇ ਬੱਚੇ ਅੱਗੇ ਜਾ ਕੇ ਕੋਈ ਨਾ ਕੋਈ ਜਿਹੜਾ ਬੱਚਾ ਕੇ ਨਹੀਂ ਪੜ ਸਕਦਾ ਉਹ ਘੱਟੋ ਘੱਟ ਆਪਣਾ ਕੰਮ ਤਾਂ ਕਰ ਸਕਦਾ ਹੈ ਕੋਈ ਲੋਨ ਲੈ ਸਕਦਾ ਹੈ ਕੰਮ ਕਰਨ ਵਾਸਤੇ ਫਿਰ ਜਿਹੜਾ ਸੋਧਿਆ ਹੋਇਆ ਮਹंगाई ਪੱਤਾ ਫਿਰ ਜੇ ਕਿਸੇ ਦਾ ਪਰਿਵਾਰ ਦੇ ਕਹਿੰਦੇ 7000 ਦੇ ਕਰੀਬ ਕੰਪਿਊਟਰ ਵਿਦਿਆਪਕ ਨੇ ਉਹਨਾਂ ਚੋਂ तकरीबन 150 ਦੇ ਕਰੀਬ ਜੀ ਦੇ 140 ਦੇ ਕਰੀਬ ਜਿਹੜੇ ਕੰਪਿਊਟਰ ਵਿਦਿਆਪਕ ਨੇ ਇਸ 10104 ਜੀ ਉਹ ਇਸ ਸੰਸਾਰਿਕ ਯਾਤਰਾ ਨੂੰ ਪੂਰੀ ਕਰ ਚੁੱਕੇ ਨੇ ਹੁਣ 104 ਬੰਦਿਆਂ ਦੇ ਪਰਿਵਾਰਾਂ ਨੂੰ ਅੱਜ ਤੱਕ ਕਿਸੇ ਤਰ੍ਹਾਂ ਦਾ ਕੋਈ ਵੀ ਜਿਹੜਾ ਬੈਨੀਫਿਟ ਹੈ ਉਹ ਪੰਜਾਬ ਸਰਕਾਰ ਵੱਲੋਂ ਨਹੀਂ ਦਿੱਤਾ ਗਿਆ ਤੇ ਅੱਜ ਯਾਰ ਹਾਲਾਤ ਇਹ ਜੇ ਹੋ ਗਏ ਕਿ ਜਿਹੜੇ ਐਮਟੈਕ ਬੀਟੈਕ ਐਮਬੀਏ ਕੀਤੇ ਬੱਚੇ ਜਿਹੜੇ ਨੇ ਜਿਹੜੇ ਸਾਡੇ ਟੀਚਰ ਸਹਿਬਾਨ ਨੇ ਅਜ ਐਮਟੈਕ ਕਰਕੇ ਤੇ ਉਹਨਾਂ ਨੂੰ ਜਦੋਂ ਉਹ ਜ਼ਿੰਦਗੀ ਦੇ ਵਿੱਚ ਇੰਨੀ ਘਾਲਣਾ ਘਾਲ ਕੇ ਦੇਸ਼ ਦੇ ਵੱਡੇ ਵੱਡੇ ਅਹੁਦਿਆਂ ਤੇ ਵਿਰਾਜਮਾਨ ਕਰਾਉਣ ਵਾਲੇ ਬੱਚਿਆਂ ਨੂੰ ਪੜਾ ਕੇ ਉੱਥੇ ਤੱਕ ਪਹੁੰਚਾਉਂਦੇ ਨੇ ਤਾਂ ਉਹਨਾਂ ਨੂੰ ਆਪਣੇ ਹੱਕਾਂ ਲਈ ਅੱਜ ਭੁੱਖ ਹੜਤਾਲ ਕਰਨੀ ਪੈ ਰਹੀ ਹੈ ਅੱਜ 25ਵਾਂ ਦਿਨ ਇਹਨਾਂ ਦੀ ਭੁੱਖ ਹੜਤਾਲ ਦਾ ਚੱਲ ਰਿਹਾ ਹੈ ਤੇ ਯਾਰ ਇਹਨਾਂ ਦੇ ਐਮਐਲਏ ਸਹਿਬਾਨ ਅੱਜ ਤਾਂ ਹੁਣ ਮੈਨੂੰ ਲੱਗਦਾ ਹੈ ਸੰਗਰੂਰ ਤੋਂ ਬੈਟਰ ਤਾਂ ਕੋਈ ਜ਼ਿਲ੍ਹਾ ਨਹੀਂ ਹੈਗਾ ਪੰਜਾਬ 'ਚ ਜਿੱਥੇ ਮੁੱਖ ਮੰਤਰੀ ਤਿੰਨ ਕੈਬਨਿਟ ਮੰਤਰੀ ਇਸ ਜ਼ਿਲ੍ਹੇ ਦੇ ਵਿੱਚ ਤੁਸੀਂ ਦੇਖੋ ਕੱਲ ਬਰਿੰਦਰ ਗੋਲਜੀ ਬਣ ਕੇ ਅਮਨ ਅਰੋੜਾ ਜੀ ਇੱਥੇ ਨੇ ਪੰਜਾਬ ਦਾ ਵਿੱਤ ਮੰਤਰੀ ਇੱਥੇ ਹੈ ਤੇ ਪੰਜਾਬ ਦਾ ਮੁੱਖ ਮੰਤਰੀ ਇੱਥੇ ਹੈ ਭਾਈ ਸਾਡੀ ਹੁਣ ਬੀਬਾ ਰਹਿ ਗਈ ਇਹਨੂੰ ਵੀ ਕੋਈ ਡਿਪਟੀ ਮੁੱਖ ਮੰਤਰੀ ਬਣਾ ਦਿਓ ਪਰ ਬੀਬਾ ਜੀ ਬੇਨਤੀ ਇਹ ਹੈ ਤੁਸੀਂ ਮੌਜੂਦਾ ਐਮਐਲਏ ਹੋ ਤੁਸੀਂ ਕਿਰਪਾ ਕਰਕੇ ਇੱਥੇ ਧਰਨੇ ਦੇ ਵਿੱਚ ਆ ਭੈਣਾ ਕੋਲੇ ਆ ਕੇ ਦੇਖੋ ਜਿਹੜੇ ਲੋਕਾਂ ਨੂੰ ਪਹਿਲਾਂ ਇਲੈਕਸ਼ਨ ਤੋਂ ਪਹਿਲਾਂ ਜੱਫੀਆਂ ਪਾਪਾ ਮਿਲਦੇ ਸੀ ਅੱਜ ਇਹਨਾਂ ਭੈਣਾ ਨੂੰ ਜੱਫੀਆਂ ਪਾ ਕੇ ਮਿਲੋ ਇਹਨਾਂ ਦੇ ਦਰਦ ਸੁਣੋ ਤਾਂ ਜਾ ਕੇ ਇਹ ਜਿਹੜੀ ਹੈ ਸਰਕਾਰ ਕਿਤੇ ਨਾ ਕਿਤੇ ਕੁਝ ਕਰਨ ਜੋਗੇ ਹੋ ਤੇ ਨਾਲ ਹੀ ਜਿਹੜੀਆਂ ਮੈਂ ਚਾਹਨਾ ਕਿ ਅੱਜ ਜਿਹੜੇ ਅਕਾਲੀ ਦਲ ਦੀ ਸਾਰੀ ਸਾਡੀ ਸਮੁੱਚੀ ਟੀਮ ਹੈ ਪ੍ਰਧਾਨ ਸਾਹਿਬ ਬੈਠੇ ਨੇ ਜਿਹੜੇ ਮੁਲਾਜ਼ਮ ਫਰੰਟ ਪੰਜਾਬ ਦੇ ਪ੍ਰਧਾਨ ਵੀ ਰਹੇ ਜੀ ਮੈਂ ਅੱਜ ਉਹਨਾਂ ਦੇ ਨਾਲ ਮਿਲ ਕੇ ਅਸੀਂ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਦੇ ਆਂ ਕਿ ਇਹਨਾਂ ਜਿੰਨੇ ਵੀ ਇਹ ਸਮਾਜ ਦਾ ਉਹ ਹਿੱਸਾ ਜਿਹੜੇ ਸਮਾਜ ਦੇ ਸਿਰਜਣਹਾਰ ਨੇ ਮੈਂ ਕਹਿੰਦਾ ਗੁਰੂ ਤੋਂ ਵੱਡਾ ਕੋਈ ਨਹੀਂ ਹੁੰਦਾ ਪੇਰੈਂਟਸ ਤੁਹਾਡੇ ਮਾਪਿਓ ਬਾਅਦ ਚੋਂਦੇ ਨੇ ਪਹਿਲਾਂ ਗੁਰੂ ਆਉਂਦਾ ਜਿਹਨੇ ਤੁਹਾਨੂੰ ਸਿੱਖਿਆ ਦੇਣੀ ਹੈ ਅੱਜ ਜਿਹੜਾ ਵੱਡਾ ਇੱਕ ਮੈਂ ਇੱਥੇ ਇੱਕ ਹੋਰ ਗੱਲ ਕਰਨੀ ਚਾਹੁੰਨਾ ਕਿ ਭਗਵੰਤ ਮਾਨ ਜਿਹੜਾ ਕਹਿੰਦਾ ਮੈਂ ਮਹਿੰਦਰ ਮਾਸਟਰ ਦਾ ਮੁੰਡਾ ਉਹ ਭਰਾਵਾ ਤੂੰ ਮਹਿੰਦਰ ਮਾਸਟਰ ਜੀ ਦੇ ਨਾਂ ਨੂੰ ਲਾਜ ਲਾਈ ਜਾਣਾ ਤੂੰ ਮਾਸਟਰ ਨੂੰ ਮਿਲਦਾ ਟਾਈਮ ਹੀ ਨਹੀਂ ਦਿੰਦਾ ਜਿਹੜਾ ਨਾਮ ਵਰਤੀ ਜਾਣਾ ਹੈ ਮਾਸਟਰਾਂ ਦਾ ਪਰ ਮਾਸਟਰਾਂ ਨੂੰ ਮਿਲਦਾ ਸਮਾਂ ਤੇਰੇ ਕੋਲ ਨਹੀਂ ਹੈਗਾ ਜੇ ਤੂੰ ਸੱਚ ਚ ਸਰਦਾਰ ਮਹਿੰਦਰ ਸਿੰਘ ਮਾਸਟਰ ਜੀ ਦਾ ਬੇਟਾ ਹੈ ਤਾਂ ਇਹਨਾਂ ਨੂੰ ਇਮੀਡੀਏਟਲੀ ਜਿਹੜਾ ਇਹਨਾਂ ਨੂੰ ਸਮਾਂ ਦਿੱਤਾ ਜਾਵੇ ਤਾਂ ਕਿ ਇਹਨਾਂ ਦੀਆਂ ਜੋ ਮੰਗਾਂ ਨੇ ਬਣਦੀਆਂ ਨੇ ਉਹਨਾਂ ਮੰਗਾਂ ਦੀ ਪੂਰਤੀ ਹੋ ਸਕੇ ਜਿੱਥੇ ਸਰਕਾਰ ਜੋ ਚਾਹੁੰਦੀ ਹੈ ਅਸੀਂ ਸ਼੍ਰੋਮਣੀ ਕਾਲਦਲ ਦੇ ਤੌਰ ਤੇ ਮੈਂ ਇਸ ਹਲਕੇ ਦਾ ਸੇਵਾਦਾਰ ਹੋਣ नाते ਤੇ ਪਾਰਟੀ ਦਾ ਜਨਨਕ ਸ਼ਕਤਰ ਹੋਣ नाते ਪਾਰਟੀ ਵੱਲੋਂ ਇਹ ਮੰਗ ਕਰਦਾ ਕਿ ਜਿਹੜੇ ਕੰਪਿਊਟਰ ਅਧਿਆਪਕ ਨੇ ਇਹਨਾਂ ਨੂੰ ਜਲਦ ਇਹਨਾਂ ਨੂੰ ਮੀਟਿੰਗ ਦਾ ਸਮਾਂ ਦੇ ਕੇ ਮੁੱਖ ਮੰਤਰੀ ਸਾਹਿਬ ਤੇ ਇਹਨਾਂ ਦੀਆਂ ਮੰਗਾਂ ਤੇ ਗੌਰ ਫਰਮਾ ਕੇ ਜਿੰਨੀਆਂ ਮੰਗਾਂ ਜਾਇਜ਼ ਮੰਗਾਂ ਮੈਂ ਇਹ ਕਹਿਣਾ ਅੱਜ ਮੈਂ ਜਿੰਨੀਆਂ ਮੰਗਾਂ ਮੇਰੇ ਸਾਹਮਣੇ ਨੇ ਇੱਕ ਪੱਤਰ ਵੀ ਲਿਖਿਆ ਹੋਇਆ ਇਹਨਾਂ ਨੇ 2024 11 9 2024 ਦਾ ਮੈਂ ਚਾਹੁੰਦਾ ਇਸ ਪੱਤਰ ਚ ਜਿੰਨੀਆਂ ਮੰਗਾਂ ਨੇ ਇਹਨਾਂ ਨੂੰ ਮੰਗਿਆ ਜਾਵੇ ਤੇ ਅਸੀਂ ਪੂਰਨ ਰੂਪ ਜਿਹੜਾ ਇਸ ਇਹਨਾਂ ਦੇ ਤਰਨੇ ਦਾ ਇਸ ਭੁਖੜ ਹੜਤਾਲ ਦਾ ਸਮਰਥਨ ਕਰਦੇ ਹਾਂ ਹੋਰ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਸਾਹਿਬ ਜਿਹੜੇ ਵਿਵਾਦਾਂ 'ਚ ਘਰੇ ਰਹਿੰਦੇ ਨੇ ਤਕਰੀਬਨ ਉਹਨਾਂ ਨੇ 15 ਸਤੰਬਰ 2022 ਨੂੰ 15 ਸਤੰਬਰ 2022 ਨੂੰ ਇੱਕ ਆ ਟਵੀਟ ਕੀਤਾ ਸੀ ਆ ਟਵੀਟ ਹੈ ਉਹਨਾਂ ਦਾ ਆ ਕਾਕੇ ਤੂੰ ਵੀ ਬਣਾ ਲੈ ਤੇ ਦੇਖ ਲੈ ਇਹ ਟਵੀਟ ਦੇ ਵਿੱਚ ਉਹਨਾਂ ਨੇ ਲਿਖਿਆ ਮਾਨ ਸਰਕਾਰ ਵੱਲੋਂ ਮਾਨ ਸਰਕਾਰ ਵੱਲੋਂ ਕੰਪਿਊਟਰ ਅਧਿਆਪਕਾਂ ਨੂੰ ਦਿੱਤਾ ਜਾਵੇਗਾ ਦੀਵਾਲੀ ਦਾ ਤੋਹਫਾ ਮਾਨ ਸਰਕਾਰ ਵੱਲੋਂ ਭਗਵੰਤ ਮਾਨ ਸਰਕਾਰ ਵੱਲੋਂ ਅਧਿਆਪਕਾਂ ਨੂੰ ਕੰਪਿਊਟਰ ਅਧਿਆਪਕਾਂ ਨੂੰ ਦਿੱਤਾ ਦੀਵਾਲੀ ਦਾ ਤੋਹਫਾ 440 ਕੰਪਿਊਟਰ ਅਧਿਆਪਕਾਂ ਦੀਆਂ ਮੁੱਖ ਮੰਗਾਂ ਜਲਦ ਪੂਰੀਆਂ ਕਰੇਗੀ ਸੀਐਸਆਰ ਰੂਲਸ ਨੂੰ ਲਾਗੂ ਕਰਵਾਉਣਾ 6ਵੇਂ ਤਨਖਾਹ ਕਮਿਸ਼ਨ ਦਾ ਲਾਭ ਦੇਣਾ ਇਹ ਸਾਡਾ ਖਵਾਹ ਮੁਲਾਜ਼ਮ ਵਰਗ ਰਹੇ ਖੁਸ਼ਾਲ ਇਹ ਹੁਣ ਇਹ ਟਵੀਟ ਜਿਹੜਾ ਉਹਨਾਂ ਨੇ ਆਪਣੀ ਜਿਹੜੀ ਪੋਸਟ ਹੈ ਇਹਨੂੰ ਡਿਲੀਟ ਕਰ ਚੁੱਕੇ ਨੇ ਕਿਉਂਕਿ 2022 ਤੋਂ ਲੈ ਕੇ ਹੁਣ 2024 ਆ ਗਿਆ ਤੇ ਤਿੰਨ ਦੀਵਾਲੀਆਂ ਲੰਘ ਗਈਆਂ ਤੀਜੀ ਦੀਵਾਲੀ ਆ ਗਈ ਸੋ ਇਹ ਦੀਵਾਲੀ ਦੇ ਜਿਹੜਾ ਮੌਕਾ ਹੈ ਇਹ ਦਿਵਾਲੀ ਦਾ ਮੌਕਾ ਉਹਨਾਂ ਨੇ ਪਹਿਲਾਂ ਸੋਚਿਆ ਵੀ ਹੁਣ ਜਵਾਬ ਦੇਣਾ ਪਊਤੇ ਟਵੀਟ ਨੂੰ ਡਿਲੀਟ ਕਰ ਗਏ ਤੇ ਹਰਜੋਤ ਬੈਨ ਸਾਹਿਬ ਥੋੜਾ ਜਿਆ ਯਾਰ ਥੋੜਾ ਜਿਆ ਕਿਤੇ ਮਾੜੀ ਮੋਟੀ ਕਿਤੇ ਸੰਗ ਸ਼ਰਮ ਹੋਵੇ ਤਾਂ ਜਰੂਰ ਕਿਰਪਾ ਕਰਕੇ ਤੇ ਗੌਰ ਫਰਮਾ ਲਿਓ ਤੁਸੀਂ ਉਹ ਟਾਈਮ ਦੇ ਦਿਓ ਇਹਨਾਂ ਨੂੰ ਤਾਂ ਕਿ ਘੱਟੋ ਘੱਟ ਇਹਨਾਂ ਦੀ ਆਵਾਜ਼ ਜਿਹੜੀ ਹੈ ਬਲੰਦ ਹੋ ਜੇ ਤੇ ਨਾਲ ਮੈਂ ਕਹਣਾ ਕੋਈ ਨਾ ਕੋਈ ਇਹੋ ਜਿਹਾ ਹਮਲਾ ਮਾਰ ਲਓ ਕੋਈ ਕੋਈ ਵਧੀਆ ਕੰਮ ਕਰ ਲਓਗੇ ਇਹਨਾਂ ਨੂੰ ਜਾ ਕੇ ਮੁੱਖ ਮੰਤਰੀ ਸਾਹਿਬ ਨੂੰ ਮਲਾ ਦਿਓ ਇਹ ਵੱਖਰੀ ਗੱਲ ਹੈ ਕਿ ਹੁਣ ਮੁੱਖ ਮੰਤਰੀ ਸਾਹਿਬ ਤੁਹਾਨੂੰ ਮਿਲਦੇ ਨੇ ਕਿ ਨਹੀਂ ਮਿਲਦੇ ਮੈਂ ਕਹਿ ਨਹੀਂ ਸਕਦਾ ਪਰੇ ਜ਼ਰੂਰ ਹੈ ਕਿ ਇਹਨਾਂ ਨੂੰ ਜ਼ਰੂਰ ਸਮਾਂ ਦੇ ਦਿਓ ਤਾਂ ਕਿ ਇਹਨਾਂ ਦਾ ਜਿਹੜਾ ਤੁਸੀਂ ਇਹ 2022 ਚ ਟਵੀਟ ਕੀਤਾ ਸੀ ਇਹਨੂੰ ਦੁਬਾਰੇ ਲਿਖ ਸਕੋ ਕਿ ਅਸੀਂ ਮਲਾਜ਼ਮਾਂ ਦੀਆਂ ਮੰਗਾਂ ਜਿਹੜੀਆਂ ਨੇ ਉਹ ਪੂਰੀਆਂ ਕਰਦੇ। ਬਰਨਾਲਾ ਤੋਂ ਕੀ ਕਹੋਗੇ 25 ਦਿਨ ਤੋਂ ਪ੍ਰੋਟੈਸਟ ਚੱਲ ਰਿਹਾ ਹੈ ਕਿ ਤੁਸੀਂ ਮੰਗ ਕੀਤੀ ਹੈ ਵੀ ਗਵਰਨਰ ਸਾਹਿਬ ਨੇ ਵੀ ਆਰਡਰ ਪਾਸ ਕਰ ਦਿੱਤੀ ਹੋਵੇ ਕਿ ਇਹਨਾਂ ਦਾ ਲੰਮਾ ਸਮਾਂ ਹੋਵੇ ਤਾਂ ਨਹੀਂ ਬ੍ਰਾਈ? ਲੰਮਾ ਸਮਾਂ ਤਾਂ ਅਸੀਂ ਇਹ ਸੋਚਦੇ ਆਂ ਵੀ ਇਹ ਤਾਂ ਕੇਵਲ 25 ਦਿਨਾਂ ਦਾ ਅਸੀਂ ਸੰਤਾਪ ਭੋਗ ਰਹੇ ਆਂ ਪਰ ਲਗਭਗ ਜੋ ਅਸੀਂ ਸਾਰੇ ਕੰਪਿਊਟਰ ਦੇ ਐਪਟੋਪ ਪਿਛਲੇ 20 ਸਾਲਾਂ ਤੋਂ ਇਹ ਸੰਤਾਪ ਆ ਜੋ ਲਗਾਤਾਰ ਭੋਗ ਰਹੇ ਆਂ। ਅਸੀਂ ਇੰਨੀ ਲੰਮੀ ਸੇਵਾ ਜੋ ਠੇਕੇ ਦੇ ਆਧਾਰ ਤੇ ਕੀਤੀ ਮੈਨੂੰ ਲੱਗਦਾ ਨਹੀਂ ਵੀ ਪੰਜਾਬ ਦੇ ਇਤਿਹਾਸ ਵਿੱਚ ਇੰਨਾ ਲੰਮਾ ਸੰਤਾਪ ਕਿਸੇ ਨੇ ਭੋਗਿਆ ਹੋਣਾ ਰੈਗੂਲਰ ਹੋਣ ਤੋਂ ਬਾਅਦ ਵੀ ਜਿਹੜੇ 14-15 ਲਗਭਗ ਸਾਲ ਸਾਨੂੰ ਹੋ ਗਏ ਲਗਾਤਾਰ ਸੜਕਾਂ ਦੇ ਉੱਤੇ ਧੱਕੇ ਖਾ ਰਹੇ ਹਾਂ ਲਗਾਤਾਰ ਸਰਕਾਰੀ ਦਰਬਾਰੇ ਸਾਡੀ ਮੀਟਿੰਗਾਂ ਹੋ ਰਹੀਆਂ ਪਰ ਕਿਸੇ ਵੀ ਮਸਲੇ ਦਾ ਕਿਤੇ ਵੀ ਕੋਈ ਹੱਲ ਸਾਨੂੰ ਦਿਖਦਾ ਨਜ਼ਰ ਨਹੀਂ ਆ ਰਿਹਾ ਆਸ ਜਾਗੀ ਸੀ ਜਿਵੇਂ ਲੋਕਾਂ ਨੂੰ ਸਬਜਵਾਗ ਦਿਖਾਏ ਜਾ ਰਹੇ ਸੀ ਪੰਜਾਬ ਦੇ ਲੋਕਾਂ ਨੂੰ ਸਬਜਵਾਗ ਦਿਖਾਏ ਸੀ ਵੀ ਹਾਂ ਇੱਕ ਬਦਲਾ ਆਊਗਾ ਪੰਜਾਬ ਦੇ ਵਿੱਚ ਹਰ ਵਰਗ ਖੁਸ਼ਹਾਲ ਹੋਊਗਾ ਮਲਾਜਮ ਖੁਸ਼ਹਾਲ ਹੋਊਗਾ ਤੇ ਮਲਾਜਮਾਂ ਨੇ ਸਪੋਰਟ ਵੀ ਬੜੀ ਕੀਤੀ ਸੀ ਜਦੋਂ ਇਹਨਾਂ ਦੀ ਵੀ ਆਏਗਾ ਮਲਾਜਮ ਖੁਸ਼ਹਾਲ ਹੋਣਗੇ ਆਊਗਾ ਬਦਲਾਵ ਪਰ ਬਦਲਾਵ ਕਿਸੇ ਪਾਸੇ ਵੀ ਨਹੀਂ ਆ ਰਿਹਾ ਖਾਸ ਕਰਕੇ ਮਲਾਜਮ ਵਰਗ ਨਾਲ ਲਗੀ ਤੁਸੀਂ ਕਿਹਾ ਪੱਕੇ ਹੋਣ ਤੋਂ ਬਾਅਦ ਰੋੜ ਰਹਾ ਉਹ ਕੀ ਕਦ ਰੋੜ ਰਹਾ ਰੋਲੇ ਸੀ ਇਹ ਵੀ ਬਾਦਲ ਸਾਹਿਬ ਵੇਲੇ ਸਾਡੇ ਜੋ ਨੋਟੀਫਿਕੇਸ਼ਨ ਹੋਏ ਸੀ ਗਵਰਨਰ ਸਾਹਿਬ ਦੇ ਬਕਾਇਦਾ ਨੋਟੀਫਿਕੇਸ਼ਨ ਹੋਏ ਸੀ ਉਸ ਸਮੇਂ ਦੋ ਜੂਨੀਨਾਂ ਦੀ ਮੁੱਖ ਮੰਗ ਸੀ ਇੱਕ ਸੀ ਟੀਚਿੰਗ ਫੈਲੋਜ਼ ਏਟੀਟੀ ਦੇ ਐਪਕ ਸੀਗੇ ਇੱਕ ਸੀ ਕੰਪਿਊਟਰ ਦੇ ਐਪ ਸਾਡੇ ਅਤੇ ਉਹਨਾਂ ਦੇ ਨੋਟੀਫਿਕੇਸ਼ਨ ਗਵਰਨਰ ਸਾਹਿਬ ਬੰਨੀਓ ਲਾਗੂ ਹੋਏ ਸੀਗੇ ਸਾਰੀਆਂ ਮੁੱਖ ਮੰਗਾ ਉਹਨਾਂ ਦੇ ਵਿੱਚ ਸੇਮ ਨੇ ਇੱਕ ਪਾਸੇ ਤਾਂ ਉਹ ਅਧਿਆਪਕ ਨੇ ਜਿਹੜੇ 15-15 ਸਾਲ ਤੋਂ ਮੁੱਖ ਲਾਭ ਲੈ ਕੇ ਸਾਰੇ ਲਾਭ ਲੈ ਕੇ ਸਿੱਖਿਆ ਭਾਗ ਦੇ ਵਿੱਚ ਨੌਕਰੀਆਂ ਕਰ ਰਹੇ ਆ ਉਹਨਾਂ ਨੂੰ ਕੋਈ ਸਮੱਸਿਆ ਨਹੀਂ ਪਰ ਸਾਡੇ ਨਾਲ ਅਫਸਰ ਸਾਹੀ ਨੇ ਸਮੇਂ ਦੀਆਂ ਸਰਕਾਰਾਂ ਨੇ ਉਹੀ ਰੋਣਾ ਸਾਡੇ ਭੱਲੇ आईआर ਰੋਕੇ ਗਏ ACP ਰੋਕੇ ਗਏ ਮੈਡੀਕਲ ਇਨਵਰਸਮੈਂਟ ਰੋਕੀ ਗਈ ਇੱਥੋਂ ਤੱਕ ਕਿ ਸਾਡੀਆਂ ਮੈਡੀਕਲ ਤੇ ਅਨਡਲੀਵ ਦੀਆਂ ਛੁੱਟੀਆਂ ਦਾ ਵੀ ਇਹ ਰੌਲਾ ਪਾ ਕੇ ਦੇ ਦਿੱਸੀ ਪਿਛਲੇ ਸਾਲ ਜੀ ਬਦਲ ਸਾਹਿਬ ਜੀ ਇਸ ਤਰ੍ਹਾਂ ਦੇ ਦੋਗੇ ਕਰਨੇ ਕਿੰਨੀ ਤੁਹਾਨੂੰ ਲੱਗਦਾ ਕਿ ਹੋਰ ਜਾਣ ਅਸੀਂ ਤਾਂ ਪਹਿਲਾਂ ਹੀ ਜਦੋਂ ਇਹਨਾਂ ਨਾਲ ਵਿਚਾਰ ਸਾਂਝੇ ਕਰ ਰਹੇ ਸੀ ਅਸੀਂ ਪਹਿਲਾਂ ਹੀ ਕਹਿ ਕੇ ਵੀ ਅਸੀਂ ਬਾਦਲ ਸਾਹਿਬ ਦਾ ਦੇਣ ਨਹੀਂ ਦੇ ਸਕਦੇ ਉਹਨਾਂ ਨੇ ਜੋ ਸਾਨੂੰ ਉਸ ਸੁਸਾਇਟੀ ਦੇ ਵਿੱਚੋਂ ਰੈਗੂਲਰ ਕਰਕੇ ਸਾਡੇ ਪੂਰੇ ਦੇ ਪੂਰੇ ਲਾਭਾਂ ਸਬੰਧੀ ਸਾਨੂੰ ਰੈਗੂਲਰ ਕੀਤਾ ਸੀ ਪਰ ਆਉਣ ਵਾਲੀ ਅਫਸਰ ਸ਼ਾਹੀ ਨੇ ਜਾਂ ਆਉਣ ਵਾਲੀਆਂ ਸਰਕਾਰਾਂ ਨੇ ਉਹ ਸਾਡੇ ਨਾਲ ਇੰਨਾ ਵੱਡਾ ਧੋਖਾ ਕੀਤਾ ਕਿ ਉਹ ਅਸੀਂ ਹੁਣ ਤੱਕ 15 ਸਾਲਾਂ ਬਾਅਦ ਵੀ ਲਗਾਤਾਰ ਅਸੀਂ ਉਹ ਚੀਜ਼ਾਂ ਭੁਗਤ ਰਹੇ ਹਾਂ ਤੇ ਗੋਲਦੀ ਸਾਹਿਬ ਦਾ ਇੱਥੇ ਆਉਣ ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਾਨੂੰ ਉਮੀਦ ਹੈ ਵੀ ਇਹਨਾਂ ਨਾਲ ਸਾਡੇ ਪ੍ਰਧਾਨ ਸਾਹਿਬ ਵੀ ਆਏ ਨੇ ਵੀ ਸਾਡੇ ਇਸ ਜਾਨ ਦੇ ਧਰਨੇ ਦੇ ਵਿੱਚ ਭੋਖੜ ਤਾਲ ਜੋ ਅਸੀਂ ਮੈਨੂੰ ਲੱਗਦਾ ਵੀ ਜੇ ਸਰਕਾਰੀ ਦਰਵਾਜ਼ੇ ਸਾਡੀ ਨਾ ਪਹੁੰਚ ਹੋਈ ਕਾਸ਼ੀ ਇਸ ਨੂੰ ਮਰਨ ਵਰਤ ਦੇ ਵਿੱਚ ਤਬਦੀਲ ਕਰਨ ਦੀ ਗੁਰੇਜ ਨਹੀਂ ਕਰਾਂਗੇ ਇਹਦੇ ਵਿੱਚ ਨਵੀਂ ਰੂਹ ਫੂਕੇਗੀ ਇਹ ਨਵੀਂ ਜਾਨ ਪਾਏਗੀ ਅਸੀਂ ਉਮੀਦ ਕਰਦੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਤੋਂ ਪੂਰਨ ਸਹਿਯੋਗ ਦੀ ਮੰਗ ਕਰਦੇ ਹਾਂ ਧੰਨਵਾਦ